ਮਿੱਤਰੋ, ਆਹ ਵੀਡੀਓ ਕਲਿੱਪ ਆ ਜਿਹੜੀ ਜਗਰਾਵਾਂ ਹਾਰਸ ਸ਼ੋਅ ਦੇ ਉੱਤੇ ਡਿਸਪਲੇ ਰਿੰਗ ਦੀ ਆ, ਜਿਹੜੀ ਮੈਂ ਨੁਕਰੇ ਘੋੜੇ ਸੂਰਜ ਦੀ ਬਣਾਈ ਸੀ। ਉਸ ਟਾਈਮ ਵੀਡੀਓ ਕਿਤੇ ਇਹ ਪਾਸੇ ਆਸੇ ਪਈ ਰਹਿ ਗਈ, ਮੈਨੂੰ ਥਿਆਈ ਨਹੀਂ, ਤੇ ਅੱਜ ਜਦੋਂ ਮੈਂ ਕੁਦਰਤੀ ਡਾਟਾ ਚੈੱਕ ਕਰੀ ਜਾਂਦਾ ਸੀ ਤਾਂ ਵੀਡੀਓ ਮੇਰੇ ਸਾਹਮਣੇ ਆ ਗਈ। ਮੈਂ ਸੋਚਿਆ ਵੀ ਘੋੜਿਆਂ ਵਾਲੇ ਭਰਾਵਾਂ ਦੇ ਨਾਲ ਆਪਾਂ ਇਹਨੂੰ ਲਾਜ਼ਮੀ ਸਾਂਝੀ ਕਰੀਏ। ਨੁਕਰਾ ਘੋੜਾ ਸੂਰਜ ਆ ਮਿੱਤਰੋ, ਇਹ dilsherkaaki ਦਾ ਪੋਤਾ ਤੇ ਡੋੜ ਵਾਲੇ maharana ਦਾ ਬੱਚਾ। ਲਿਵਿੰਗ ਲੈਜੈਂਡ ਘੋੜੇ dilsherkaaki ਨੂੰ ਤਾਂ ਸਾਰੇ ਤੁਸੀਂ ਬਾਖੂਬੀ ਜਾਣਦੇ ਹੋ। ਉਦੋਂ ਬਾਅਦ ਦੂਜੀ ਪੀੜ੍ਹੀ ਦੇ ਵਿੱਚ ਆ ਗਿਆ ਡੋੜ ਵਾਲਾ maharana ਤੇ ਤੀਜੀ ਪੀੜ੍ਹੀ ਦੇ ਵਿੱਚ ਆ ਗਿਆ ਮਿੱਤਰੋ ਇਹ ਸੂਰਜ। ਇਸ ਘੋੜੇ ਦੇ ਓਨਰ ਨੇ ਬਾਈ ਕਾਲਾ ਕਿੰਗਰਾ ਜੀ, ਪਿੰਡ ਠੱਠੀ ਭਾਈ ਤੋਂ, ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਬਾਈ ਦਾ। ਤੇ ਇਸ ਘੋੜੇ ਦੀ ਉਮਰ ਆ ਜਿਹੜੀ ਹਲੇ ਪੰਜ ਸਾਲ ਹੋਈ ਆ ਤੇ ਕੱਦ ਸਤਾਹਠ ਇੰਚ ਕਰ ਗਿਆ। ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ ਤਾਂ ਇਹਦੀ ਮਾਂ ਵੀ ਨੁਕਰੀ ਘੋੜੀ ਆ ਤਰੇਹਠ ਇੰਚ ਹਾਈਟ ਦੀ, ਜਿਹੜੀ ਇਸ ਟਾਈਮ ਬਾਈ ਬਾਦਲ ਦੇ ਕੋਲੇ ਆ, ਪਿੰਡ ਜੰਡੀਆਂ ਵਾਲੇ ਦੇ ਕੋਲੇ। ਪਹਿਲਾਂ ਉਹ ਘੋੜੀ ਪਿੰਡ ਕੋਟ ਭਾਈ ਹੁੰਦੀ ਸੀ ਬਾਬੇ ਦੇ ਕੋਲੇ ਤੇ ਉੱਥੇ ਹੀ ਇਸ ਸੂਰਜ ਦਾ ਜਨਮ ਹੋਇਆ ਸੀ। ਸੋ ਬੜਾ ਚੰਗਾ ਘੋੜਾ ਤਿਆਰ ਹੋਇਆ ਮਿੱਤਰੋ। ਬੈੱਡ ਬਾਡੀ ਤੁਸੀਂ ਦੇਖ ਸਕਦੇ ਹੋ, ਬਰੀਕੀਆਂ ਖੂਬਸੂਰਤੀ ਦੇ ਨਾਲ ਨਾਲ ਮਜ਼ਬੂਤ ਬੜਾ ਗਾ ਘੋੜਾ। ਸੁੰਬਾਂ ਕੰਨੀ ਤੁਸੀਂ ਨਿਗਾਹ ਮਾਰੋ। ਬਾਕੀ ਜਦੋਂ ਇਹਨੂੰ ਆ ਡੋਰੀ ਤੇ ਤੋਰਿਆ ਜਾਂਦਾ ਨਾ, ਫਿਰ ਇੰਨਾ ਨਖਰਾ ਤੇ ਸੁਹੱਪਣ ਦਿਖਾਉਂਦਾ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ ਜਮਾਂ। ਤਹਿਆਂ ਤੋੜੀਆਂ ਪਈਆਂ ਨੇ ਯਾਰ, ਬਹੁਤ ਚੰਗੇ ਚੰਗੇ ਰਿਜ਼ਲਟ ਆਏ ਆ ਇਹਦੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਸੋਹਾਂ ਦੇ ਵਿੱਚ ਵੀ ਤੁਹਾਨੂੰ ਇਹਦੇ ਬੱਚੇ ਖੜ੍ਹੇ ਮਿਲਣਗੇ। ਤੇ ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਬੜੀ ਨੋਰਮਲ ਫੀਸ ਰੱਖੀ ਆ ਬਾਈ ਕਾਲੇ ਵਰਗਿਆਂ ਨੇ, ਇੱਕੀ ਹਜ਼ਾਰ ਰੁਪਈਆ। ਸੋ ਉਸ ਫੀਸ ਦੇ ਵਿੱਚ ਤੁਸੀਂ ਐ ਨਾ ਪਰਵਾਹ ਕਰਿਓ ਵੀ ਯਾਰ ਕਿਤੇ ਦੋ ਜੰਪ ਮਿਲਣਗੇ ਜਾਂ ਤਿੰਨ ਮਿਲਣਗੇ। ਤੁਹਾਡੀ ਜਿਹੜੀ ਘੋੜੀ ਆ ਅੰਦਰ ਦੀ ਸਾਫ਼ ਹੋਣੀ ਚਾਹੀਦੀ ਆ, ਜੰਪਾਂ ਜੁੰਪਾਂ ਵਾਲਾ ਕੋਈ ਡਿੱਕਾ ਨਹੀਂ, ਜਿੰਨੇ ਵਾਰੀ ਤੁਸੀਂ ਮਰਜ਼ੀ ਘੋੜਾ ਛਡਾ ਲਿਓ। ਬਾਕੀ ਯਾਰ ਨਿਗਾਹ ਮਾਰ ਲਓ ਤੁਸੀਂ, ਜਮਾਂ ਐਨ ਤਹਿ ਤੋੜੀ ਪਈ ਆ। ਜਿਹਨੂੰ ਕਹਿੰਦੇ ਆ ਨਾ ਵੀ ਘੋੜੇ ਦੇ ਵਿੱਚ ਤੁਹਾਨੂੰ ਇੱਕ ਵੀ ਕਮੀ ਭਾਲੀ ਨਹੀਂ ਥਿਆਉਣੀ। ਲੈਂਥ, ਮਜ਼ਬੂਤੀ, ਸੁਹੱਪਣ, ਕੱਦ ਕਾਠ, ਮੂੰਹ ਮਹਾਂਦਰੇ ਦੀਆਂ ਬਰੀਕੀਆਂ, ਮੈਂ ਕਹਿਣਾ ਯਾਰ ਜਮਾਂ ਸਿਰਾ ਕਰਾਇਆ ਪਿਆ। ਬਾਕੀ ਲਾਈਨ ਬੜੀ ਚੰਗੀ ਆ ਗਈ ਇਹਦੀ, ਸ਼ੋਅ ਕੁਆਲਿਟੀ ਬੱਚੇ ਆਉਂਦੇ ਆ ਇਸ ਬਲੱਡ ਲਾਈਨ ਦੇ ਵਿੱਚ ਮਿੱਤਰੋ। ਤੇ ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਬਾਈ ਕਾਲੇ ਦਾ, ਕਿੰਗਰੇ ਦਾ, ਪਿੰਡ ਠੱਠੀ ਭਾਈ ਵਾਲੇ ਦਾ ਨੰਬਰ ਕਰ ਲਓ ਨੋਟ, ਪਝੱਤਰ ਦੋ ਸੌ ਅਠੱਤਰ ਤੇਰਾਂ ਛੇ ਸੌ ਤੇਰਾਂ। ਬੜੇ ਡਾਊਨ ਟੂ ਅਰਥ ਬੰਦੇ ਆ ਬਾਈ ਵਰਗੇ। ਤੇ ਜਿਹੜਾ ਪਿੰਡ ਆ ਇਹ ਠੱਠੀ ਭਾਈ, ਮੋਗੇ ਜ਼ਿਲ੍ਹੇ ਦਾ ਪਿੰਡ ਆ, ਭਗਤੇ ਤੋਂ ਤਕਰੀਬਨ ਇਹ ਬਾਰਾਂ ਕੁ ਕਿਲੋਮੀਟਰ ਪੈਂਦਾ ਤੇ ਜੇ ਉਧਰੋਂ ਆਪਾਂ ਬਰਗਾੜੀ ਵਾਲੇ ਪਾਸਿਓਂ ਦੇਖੀਏ ਤਾਂ ਉਧਰੋਂ ਵੀ ਬਾਰਾਂ ਤੇਰਾਂ ਕੁ ਕਿਲੋਮੀਟਰ ਹੀ ਪੈ ਜਾਂਦਾ। ਸੋ ਬਾਈ ਕਾਲੇ ਨੂੰ ਕਰ ਲਿਓ ਫੋਨ ਤੇ ਲੰਘਦੇ ਟੱਪਦੇ ਜੇ ਤੁਹਾਡਾ ਕਿਤੇ ਉਧਰਲੇ ਪਿੰਡਾਂ ਕੰਨੀ ਗੇੜਾ ਵੱਜਿਆ ਤਾਂ ਬਾਈ ਕਾਲੇ ਦੇ ਘਰੇ ਜਾ ਕੇ ਘੋੜੇ ਦੇ ਤੁਸੀਂ ਇੱਕ ਵਾਰ ਦਰਸ਼ਨ ਜ਼ਰੂਰ ਪਾ ਕੇ ਆਇਓ, ਕਿਉਂਕਿ ਹੁਣ ਅੱਗੇ ਮੀਟਿੰਗ ਸੀਜ਼ਨ ਸ਼ੁਰੂ ਹੋ ਜਾਣਾ। ਕਿਤੇ ਇਹ ਨਾ ਹੋਵੇ ਬਾਅਦ ਦੇ ਵਿੱਚ ਯਾਰ ਤੁਸੀਂ ਮੱਥੇ ਤੇ ਹੱਥ ਮਾਰੋ ਵੀ ਯਾਰ ਆਹ ਐਡਾ ਚੰਗਾ ਘੋੜਾ ਆਪਾਂ ਯਾਰ ਦੇਖਿਆ ਨਹੀਂ, ਇਹ ਤੋਂ ਹੀ ਘੋੜੀ ਮਿਲਾ ਲੈਂਦੇ। ਫਿਰ ਬੰਦੇ ਦੇ ਮਨ 'ਚ ਆਉਂਦਾ ਪਛਤਾਵਾ। ਤੇ ਫੋਨ ਲਾ ਲਿਓ ਬਾਈ ਕਾਲੇ ਨੂੰ।